ਨਬਤੋ ਕਾਂਗਰਸ ਪਾਰਟੀ ਦੇ ਸਾਬਕਾ ਵਿਧਾਇਕ ਸਾਧੂ ਸਿੰਘ ਧਰਮਸੋਧ ਨੂੰ ਸੁਪਰੀਮ ਕੋਰਟ ਤੋਂ ਵੱਡੀ ਰਾਹਤ ਮਿਲੀ ਹੈ ਅਤੇ ਉਹ ਜ਼ਮਾਨਤ ਦੇ ਉੱਪਰ ਜੇਲ੍ਹ ਦੇ ਵਿੱਚੋਂ ਬਾਹਰ ਆਏ ਹਨ ਅੱਜ ਜੇਲ੍ਹ ਦੇ ਬਾਹਰ ਉਹਨਾਂ ਦੇ ਸਮਰਥਕਾਂ ਦਾ ਉਤਸ਼ਾਹ ਦੇਖਣ ਵਾਲਾ ਸੀ ਵਰਕਰਾਂ ਨੇ ਹਾਰ ਪਾ ਕੇ ਉਹਨਾਂ ਦਾ ਸਵਾਗਤ ਕੀਤਾ ਅਤੇ ਉਹਨਾਂ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਵਰਕਰਾਂ ਦੇ ਨਾਲ ਸਲਾਮਸ਼ਿਸ਼ਵਾ ਕਰਕੇ ਅਗਲੀ ਰਣਨੀਤੀ ਤਿਆਰ ਕੀਤੀ ਜਾਵੇਗੀ ਦੇਖੋ ਵਰਕਰਾਂ ਦੀ ਲੜਾਈ ਸੀ ਵਰਕਰਾਂ ਨੇ ਲੜੀਆ ਰੋਹਾਈ ਕਮਾਂਡ ਨੇ ਲੜੀਆ ਹੂੰ ਬਿਲਕੁਲ ਕਿਸ ਤਰ੍ਹਾਂ ਦੇਖਦੇ ਹੁਣ ਕਿਹੜੀ ਰਣਨੀਤੀ ਤੈਅ ਕਰੋਗੇ ਤੁਸੀਂ ਅਜ ਬਾਹਰ ਆਏ ਰਣਨੀਤੀ ਤਾਂ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਜੋ ਰਣਨੀਤੀ ਉਹਦੇ ਨਾਲ ਆ ਬਿਲਕੁਲ 15 ਮਹੀਨਿਆਂ ਤੋਂ ਜਿਹੜਾ ਨਾਬਾਲ ਲਵਾਰਸ ਸੀ ਤੁਸੀਂ ਦੇਖਤੀ ਵਰਕਰਾਂ ਦੇ ਹੌਸਲੇ ਟੁੱਟੇ ਹੋਏ ਨੇ ਨੋ ਬਿਲਕੁਲ ਨਾਬਾਲਸ ਨਹੀਂ ਸੀ ਮੇਰਾ ਇੱਕ ਇੱਕ ਵਰਕਰ ਹਰ ਪਿੰਡ ਚ 10 10 ਵਰਕਰ ਬੈਠੇ ਨੇ ਕੋਈ ਨਾਬਾਲਸ ਨਹੀਂ ਸੀਗਾ ਜੇ ਮੈਂ ਇਕੱਲਾ ਅੰਦਰ ਸੀ ਤਾਂ ਮੇਰਾ ਵਰਕਰ ਇੱਕ ਇੱਕ ਭਾਵੇਂ ਬਲੌਗ ਪ੍ਰੈਜ਼ੀਡੈਂਟ ਨੇ ਇੱਧਰ ਦੇ ਬਲਾਕ ਸੰਪਤੀਆਂ ਦੇ ਮੈਂਬਰ ਨੇ ਸਰਪੰਚ ਨੇ ਵੈਸੇ ਸਾਡੇ ਵਰਕਰ ਨੇ ਜਿਨ੍ਹਾਂ ਨੇ ਸਾਰੇ ਪਿੰਡਾਂ ਦੇ ਪਿੰਡਾਂ ਸਾਂਭੇ ਨੇ ਉਹ ਮੌਜੂਦ ਸੀ ਅੱਜ ਤੁਸੀਂ ਕਹਿ ਕੇ ਦੇਖ ਲਓ ਕਿ ਨਬਾ ਦੇ ਜਦੋਂ ਸਰਪੰਚੀਆਂ ਦੇ ਇਲੈਕਸ਼ਨ ਹੋਏ ਜ ਨੇ ਸਾਡਾ ਬਹੁਤ ਵਧੀਆ ਰਿਜ਼ਲਟ ਆਦੋ ਬਿਲਕੁਲ ਕਿਹ ਫੋਨ ਆ ਰਿਹਾ ਹੈ ਕਿਸ ਤਰ੍ਹਾਂ ਦੇ ਇਸ ਤਰ੍ਹਾਂ ਦੇਖ ਰਹੇ ਹੋ ਹੁਣ ਰਣਨੀਤੀ ਕੀ ਹੋਊਗੀ ਇਹ ਇਲਾਕੇ ਦੇ ਲਈ ਜਿਸ ਤਰ੍ਹਾਂ ਕਿ ਸਰਕਾਰ ਵੱਲੋਂ ਧੱਕੇਸ਼ਾਹੀ ਜਿਹੜੀ ਕੀਤੀ ਜਾ ਰਹੀ ਹੈ ਉਹ ਯਾਰ ਰਣਨੀਤੀ ਕਾਦੀ ਹੁੰਦੀ ਹੈ ਸੇਵਾ ਹੈ ਲੋਕਾਂ ਦੀ ਪਹਿਲਾਂ ਵੀ ਕਰਦੇ ਫੇਰ ਵੀ ਕਰਾਂਗੇ ਆਪਰਾ ਕੇ ਪ੍ਰੋਗਰਾਮ ਦੱਸਾਂਗੇ ਮਾਨ ਸਾਹਿਬ ਸਾਹਿਬ ਅੱਜ ਬਾਹਰ ਆ ਜਾਣਗੇ ਤੁਹਾਡੇ ਸਾਬਕਾ ਮੰਤਰੀ ਸਾਹਿਬ ਲਵਾਰਸਤਾ ਫਿਰ ਐ ਹੁੰਦਾ ਵਰਕਰ ਤਾਂ ਓਕਣੀ ਜੁੜੇ ਹੋਈ ਸੀ ਦੇਖੋ ਲੀਡਰ ਜਦੋਂ ਅੰਦਰ ਹੈਗਾ ਤਾਂ ਲਵਾਰਸਤਾ ਉਹਨਾਂ ਚ ਰਹਿੰਦਾ ਹੀ ਹੈ ਜੀ ਲੀਡਰ ਤੋਂ ਬਿਨਾ ਹੁਣ ਐਕਟੀਵਿਟੀ ਉਹਨੀਆਂ ਸ਼ੁਰੂ ਹੋ ਜਾਣੀਆਂ ਸਾਰੇ ਵਰਕਰ ਕੈਮਨੇਜ ਕਾਂਗਰਸ ਪਾਰਟੀ ਦੇ ਚਟਾਨਾਂ ਵਾਂਗ ਖੜੇ ਨੇ ਸਾਬਕਾ ਮੰਤਰੀ ਸਾਹਿਬ ਨਾਲ ਬਿਲਕੁਲ ਲੱਗਦਾ ਵੀ ਕਿਤੇ ਨਾ ਕਿਤੇ ਪੰਜਾਬ ਸਰਕਾਰ ਦੇ ਤੱਕੇ ਸ਼ਾਇਿਆਂ ਦਾ ਜਵਾਬ ਆ ਜਿਹੜਾ ਉਹ ਅਗਲੀ ਰਣਨੀਤੀ ਦੇ ਵਿੱਚ ਦਿੱਤਾ ਜਾਊਗਾ ਹਾਂ ਜੀ ਉਦੋਂ ਦੇਖੋ ਇਹ ਹੈਗੀ ਆ ਹਾਈ ਲੈਵਲ ਦੀ ਪੋਲਿਟਿਕਸ ਇਹਦੇ ਤੇ ਨਾ ਨਾਬੇ ਤਾਂ ਕਾਂਗਰਸ ਪਾਰਟੀ ਨਾਲ ਦੇ ਕੋ ਜੁੜਿਆ ਹੋਇਆ ਨਾਬਾ ਇਹ ਤਾਂ ਠੀਕ ਹੈ ਹਵਾ ਦੇ ਨਾਲ ਬਦਲਾਵ ਆਈ ਜਾਂਦਾ ਹੁੰਦਾ ਕਿ ਕਿਹੜੀਆਂ ਕਿੰਨੀਆਂ ਤੋਂ ਨਾਬਾ ਤੱਕੇ ਸ਼ਾਇਿਆਂ ਤਾਂ ਮਾਨ ਸਾਹਿਬ ਨੂੰ ਆਪ ਹੀ ਪਤਾ ਕਿੰਨੀਆਂ ਹੋ ਰਹੀਆਂ ਨੇ ਤੱਕਾ ਨਹੀਂ ਦੱਸਣਾ ਨਹੀਂ ਪੱਤਰਕਾਰਾਂ ਨੂੰ ਜਿਆਦਾ ਹੀ ਪਤਾ ਹੁੰਦਾ ਨਹੀਂ ਤੁਹਾਨੂੰ ਤਾਂ ਕੋਈ ਬਲਾਉਣਾ ਜੀ ਨਹੀਂ ਹੁੰਦਾ ਕੁੱਲ ਮਿਲਾ ਕੇ ਠੀਕ ਹੈ ਜੀ ਚਲੋ ਮੰਤਰੀ ਸਾਹਿਬ ਨਾਲ ਸਾਫਾ ਮੰਤਰੀ ਸਾਹਿਬ ਨਾਲ ਲੱਗਦਾ ਵੀ ਤੱਕਾ ਹੋਇਆ ਚਲੋ ਵਰਕਰ ਤਾਂ ਅਸੀਂ ਤਾਂ ਜੁੜੇ ਹੋਈਆਂ ਕਾਂਗਰਸ ਨਾਲ ਸਾਡੇ ਨਾਲ ਤਾਂ ਤੱਕਾ ਹੋਈ ਜਾਵੇ ਨਾ ਤੱਕਾ ਹੋਵੇ ਜੀ ਤਾਂ ਕਾਂਗਰਸ ਪਾਰਟੀ ਦੇ ਸਪਾਂਸਰ ਨਾਲ ਵੀ ਹੋਇਆ ਬਤੀਰਾ ਤੁਸੀਂ ਵੀ ਚੇਅਰਮੈਨ ਰਹੇ ਹੋ ਮਾਰਕੀਟ ਸੌਰੀ ਆਪਣੇ ਬਹੁਤ ਸਮਝ ਨਹੀਂ ਆ ਬਾਲੇ ਨਹੀਂ ਮਤਲਬ ਕਾਫੀ ਉਸ ਟਾਈਮ ਨਾ ਜਿਵੇਂ ਚਲੋ ਅਫਸਰ ਸਾਹੀ ਗਲਤ ਗਾਈਡ ਕਰੀ ਜਾਂਦੀ ਹੁੰਦੀ ਆ ਉਸ ਤੋਂ ਬਾਅਦ ਸਾਰਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਗਿਆ ਸੀ ਜੀ ਕੋਈ ਉਸ ਤੋਂ ਬਾਅਦ ਠੀਕ ਠਾਕ ਹੋਇਆ ਜੀ ਸਾਰਾ ਕੁਝ ਸਭ ਪਹਿਲਾਂ ਅਫਸਰ ਸਾਹੀ ਨਾਲ ਦੀ ਨਾਲ ਜਦੋਂ ਸਰਕਾਰ ਬਣਦੀ ਆ ਗਲਤ ਗਾਈਡ ਕਰਨ ਲੱਗ ਜਾਂਦੇ ਨੇ ਆ ਦੇ ਖਿਲਾਫ ਕੋਈ ਧਰਨੇ ਵੀ ਸਾਰੇ ਨਾਪੇ ਸ਼ੁਰੂ ਹੋਣ ਉਹ ਤਾਂ ਲੀਡਰ ਹੀ ਦੱਸਣਗੇ ਜੀ ਆ ਕੇ ਨਹੀਂ ਅਸੀਂ ਤਾਂ ਕਹਦੇ ਲੀਡਰਾਂ ਜੀ ਅਸੀਂ ਤਾਂ ਨਾਲ ਜੁੜੇ ਹੋਏ ਆਂ ਕਾਂਗਰਸ ਪਾਰਟੀ ਦੇ ਹਾਂ ਜੀ ਹਾਂ ਜੀ ਬੜੀ ਖੁਸ਼ੀ ਦੀ ਬਾਰਕੜਾਂ ਦੇ ਵਿੱਚ ਲਹਿਰਿਆ ਥੋੜੇ ਹੀ ਸਮੇਂ ਦੋ ਚਾਰ ਮਿੰਟਾਂ ਦੇ ਬਾਹਰ ਜਿਹੜੇ ਆ ਰਹੇ ਨੇ ਉਹਦੇ ਕਰਕੇ ਸਮਝ ਜ਼ਰੂਰ ਲੱਗ ਗਿਆ ਪਰ ਕੋਰਟ ਨੇ ਜਿਹੜਾ ਸੁਪਰੀਮ ਕੋਰਟ ਨੇ ਅਨਿਆਂ ਕੀਤਾ ਜਮਾਨਤ ਮਿਲੀ ਆ ਕਾਂਗਰਸ ਪਾਰਟੀ ਦਾ ਵਰਕਰ ਜਿਹੜਾ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਤਕੜਾ ਹੋ ਕੇ ਅਸੀਂ ਸਾਨੂੰ ਵੀ ਬਹੁਤ ਖੁਸ਼ੀ ਆ ਜੀ ਸਾਧ ਸਿੰਘ ਜੀ ਕਿਉਂਕਿ ਜੋ ਉਹਨਾਂ ਨੇ ਸੱਚ ਦੀ ਲੜਾਈ ਲੜੀ ਆ ਲੋਕਾਂ ਨੇ ਦੂਸਾਂ ਲਾਏ ਨੇ ਝੂਠ ਸਾਰਿਆਂ ਨਜ਼ਾਇਜ਼ ਗਲਤ ਗੱਲਾਂ ਨੇ ਕੋਈ ਇਹ ਜੀ ਹੁਣ ਦੇਖ ਲਓ ਤੁਹਾਡੇ ਸਾਹਮਣੇ ਕੀ ਕੁਝ ਹੋ ਰਿਹਾ ਉਹਨਾਂ ਨੇ ਤਾਂ ਇਹੋ ਜਿਹਾ ਕੁਝ ਕੀਤਾ ਨਹੀਂਗਾ ਸਾਡਾ ਇਹੀ ਬੇਨਤੀ ਹੈ ਬਹੁਤ ਖੁਸ਼ੀ ਆ ਸਾਨੂੰ ਵੀ ਉਹਨਾਂ ਲਈ ਬਹੁਤ ਜਿਆਦਾ ਬਹੁਤ ਬਹੁਤ ਖੁਸ਼ੀ ਆ। ਤਰ੍ਹਾਂ ਨੂੰ ਅਸੀਂ ਇੱਕ ਦੋ ਵਾਰੀ ਮੁਲਾਕਾਤ ਵੀ ਕਰਕੇ ਆਏ ਸੀ। ਉਦੋਂ ਵੀ ਚਰਨਦੀ ਕਲਾ ਜਨੇ ਮੰਤਰੀ ਸਾਹਿਬ ਬੜੀ ਬੀਟ ਕਰ ਰਹੇ ਸੀ 15 ਤਰੀਕ ਦੀ 15 ਤਰੀਕ ਨੂੰ ਪਰਮਾਤਮਾ ਨੇ ਸਾਡੀ ਜੀ ਸੁਣ ਲਈ ਅੱਜ ਰਹਾ ਹੋ ਰਹੇ ਨੇ।